ਉੱਥੇ ਉਹ ਬੋਲਣ ਲੱਗਿਆ ਆਪਣਾ ਬਲਦੇਵ ਸਿਰਸਾ, ਅੰਮ੍ਰਿਤਪਾਲ ਦਾ ਨਾਂ ਆਇਆ ਤਾਂ ਲਾਲ ਲੀਰਾਂ ਨੂੰ ਉਸੇ ਟਾਈਮ ਅੱਗ ਲੱਗ ਗਈ। ਉਹ ਦੀ ਸੁਖ ਜਗਰਾਉਂ ਨੂੰ ਕਹਿੰਦੇ ਵੀ ਨਾਂ ਨਹੀਂ ਲੈਣਾ ਕਿਸੇ ਦਾ। ਦੱਸੋ, ਜਿਹੜੇ ਬੰਦਿਆਂ ਦਾ ਸਾਥ ਦੇਣਾ ਬਣਦਾ ਹੈ, ਜਿਹੜੇ ਬੰਦੇ ਤੁਹਾਡਾ ਕੁਝ ਸਵਾਰ ਸਕਦੇ ਨੇ, ਜਿਹੜੇ ਬੰਦੇ ਪੰਜਾਬ ਦਾ ਕੁਝ ਸਵਾਰ ਸਕਦੇ ਨੇ, ਜਿਹੜੇ ਬੰਦੇ ਕੌਮ ਦਾ ਕੁਝ ਸਵਾਰ ਸਕਦੇ ਨੇ, ਉਹਨਾਂ ਦਾ ਸਾਥ ਨਹੀਂ ਅਸੀਂ ਦੇਣਾ। ਨਾ ਦੀਪ ਸਿੱਧੂ ਨੂੰ ਅਸੀਂ ਜਦ ਤੱਕ ਉਹ ਦੁਨੀਆ ਤੋਂ ਹੀ ਉੱਠ ਗਿਆ ਉਹਨੂੰ ਗਦਾਰ ਕਹਿੰਦੇ ਰਹੇ। ਅੱਜ ਅਸੀਂ ਸਾਰੇ ਰੋਂਦੇ ਹਾਂ, ਚਾਹੇ ਕੋਈ ਵਿਰੋਧੀ ਸੀ, ਚਾਹੇ ਕੋਈ ਉਹਨੂੰ ਗਦਾਰ ਕਹਿਣ ਵਾਲਾ ਸੀ, ਚਾਹੇ ਕੋਈ ਜਿੱਡਾ ਮਰਜ਼ੀ ਬੇਵਕੂਫ ਤੋਂ ਬੇਵਕੂਫ ਬੰਦਾ ਸੀ, ਅੱਜ ਹੁਣ ਹਰ ਬੰਦਾ ਉਹੀ ਸਾਲੀਆਂ ਲਾਲ ਲੀਰਾਂ ਕਹਿੰਦੀਆਂ ਨੇ ਕਿ ਦੀਪ ਸਿੱਧੂ ਸਹੀ ਸੀ। ਦੀਪ ਸਿੱਧੂ ਕਹਿੰਦਾ ਸੀ ਜਦੋਂ ਕਿਸਾਨ ਅੰਦੋਲਨ ਹੋਇਆ ਦਿੱਲੀ, ਤੁਸੀਂ ਸਭ ਜਾਣੀ ਜਾਣੋ, ਹੁਣ ਇਹ ਕੋਈ ਪੁਰਾਣਾ ਇਤਿਹਾਸ ਤਾਂ ਹੈ ਨਹੀਂ। ਦੀਪ ਸਿੱਧੂ ਕਹਿੰਦਾ ਸੀ ਕਿ ਤੁਹਾਡਾ ਕੁਝ ਨਹੀਂ ਹੋਣਾ, ਤੁਹਾਨੂੰ ਵਾਪਸ ਦਿੱਲੀ ਫੇਰ ਆਉਣਾ ਪੈਣਾ, ਉਹਦੇ ਨਾਲੋਂ ਬਿਹਤਰ ਆ ਤੁਸੀਂ ਇੱਥੋਂ ਫੈਸਲੇ ਕਰਾ ਕੇ ਉੱਠੋ। ਸੱਤ ਸੌ ਅੱਠ ਸੌ ਬੰਦਾ ਤੁਸੀਂ ਮਰਵਾ ਲਿਆ ਤੇ ਕਰੋੜਾਂ ਰੁਪਏ ਦੀ ਸੰਪਤੀ ਤੁਸੀਂ ਅੜਾਤੀ। ਇੱਥੇ ਅਸੀਂ ਸਾਲੀਆਂ ਡਬਲ ਡਬਲ ਸ਼ਿਫਟਾਂ ਲਾਈਆਂ, ਸੱਠ ਸਾਲ ਦੀ ਉਮਰ ਆ, ਮੈਂ ਡਬਲ ਸ਼ਿਫਟ ਲਾਉਂਦਾ ਰਿਹਾ ਉਸ ਟਾਈਮ ਦੇ ਵਿੱਚ। ਮੈਂ ਨਹੀਂ ਇਕੱਲਾ ਲਾਉਂਦਾ ਰਿਹਾ, ਮੈਂ ਤੁਹਾਡੇ ਸਾਹਮਣੇ ਹਜ਼ਾਰਾਂ ਨਹੀਂ ਲੱਖਾਂ ਬੰਦੇ ਖੜੇ ਕਰ ਸਕਦਾ ਜਿਹੜੇ ਡਬਲ ਸ਼ਿਫਟਾਂ ਲਾਉਂਦੇ ਰਹੇ ਆ ਉਹ ਅੰਦੋਲਨ ਦੇ ਵਿੱਚ ਪੈਸੇ ਭੇਜਣ ਲਈ। ਤੇ ਜਿਹੜੀਆਂ ਇਹਨਾਂ ਨੇ ਜੇਬਾਂ ਭਰੀਆਂ, ਜਿਹੜਾ ਖੂੰਡੇ ਜੇ ਵਾਲਾ ਤੁਰਿਆ ਫਿਰਦਾ, ਉਹ ਭੱਠੇ ਬਣਾਈ ਬੈਠਾ, ਪਤਾ ਨਹੀਂ ਕੀ ਕੁਛ ਬਣਾਈ ਬੈਠਾ, ਇੱਕ ਕਿੱਲਾ ਜ਼ਮੀਨ ਸੀ, ਪਤਾ ਨਹੀਂ ਕਿੰਨੀ ਜ਼ਮੀਨ ਬਣਾਈ ਬੈਠਾ। ਸਾਡੇ ਲੋਕਾਂ ਨੂੰ ਅਕਲ ਕਦੋਂ ਆਉਣੀ ਆ ਯਾਰ? ਮੈਨੂੰ ਬੜਾ ਗੁੱਸਾ ਆਉਂਦਾ ਇਹਨਾਂ ਗੱਲਾਂ ਤੇ। ਦੀਪ ਸਿੱਧੂ ਇਹਨਾਂ ਨੂੰ ਪਿੱਟ ਕੇ ਮਰ ਗਿਆ ਕਿ ਤੁਹਾਨੂੰ ਦੁਬਾਰੇ ਆਉਣਾ ਪਊਗਾ, ਉਹਦੀ ਇੱਕ ਨਹੀਂ ਸੁਣੀ। ਉਹਨੂੰ ਗਦਾਰ, ਜਦ ਤੱਕ ਉਹ ਬੰਦਾ ਦੁਨੀਆ ਤੋਂ ਨਹੀਂ ਚਲਾ ਗਿਆ ਉਦੋਂ ਤੱਕ ਉਹਨੂੰ ਗਦਾਰੀ ਦੇ ਸਰਟੀਫਿਕੇਟ ਦੇਈ ਗਏ। ਆਹੀ ਲੱਖਾ ਸਿਧਾਣਾ, ਮੈਂ ਕਿਸੇ ਦੇ ਖਿਲਾਫ ਨਹੀਂ ਹੈਗਾ, ਨਾ ਲੱਖੇ ਦੇ ਨਾ ਕਿਸੇ ਹੋਰ ਦੇ, ਪਰ ਜੋ ਸੱਚਾਈ ਹੈ, ਜੋ ਸੱਚ ਹੈ, ਉਹ ਤਾਂ ਸੱਚ ਹੈ। ਜੇ ਲੱਖਾ ਉਸ ਟਾਈਮ ਦੀਪ ਦੇ ਨਾਲ ਹਿੱਕ ਤਾਣ ਕੇ ਖੜ ਜਾਂਦਾ, ਇਹ ਦੋ ਬੰਦੇ, ਸਿਰਫ ਦੋ ਬੰਦੇ, ਦੀਪ ਸਿੱਧੂ ਤੇ ਲੱਖਾ ਸਿਧਾਣਾ, ਬੱਤੀ ਕੀ ਬੱਤੀ ਹਜ਼ਾਰ ਜਥੇਬੰਦੀਆਂ ਤੋਂ ਉੱਪਰ ਸੀ ਦੋਨੇ ਬੰਦੇ। ਸਾਰੀ ਸੰਗਤ ਇਹਨਾਂ ਦੇ ਨਾਲ ਸੀ, ਸਾਰਾ ਮੋਰਚਾ ਇਹਨਾਂ ਦੇ ਦੋਨਾਂ ਦੇ ਨਾਲ ਸੀ, ਸਾਰਾ ਇੱਥੇ ਬਾਹਰ ਬੈਠਾ ਜਿੰਨਾ ਡਾਇਸਪੋਰਾ, ਸਾਰੇ ਬਾਹਰਲੇ ਲੋਕ ਇਹਨਾਂ ਦੇ ਨਾਲ ਸੀ, ਦੀਪ ਸਿੱਧੂ ਦੇ ਲੱਖਾ ਸਿਧਾਣਾ ਦੇ। ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ ਉਸ ਦਰਵੇਸ਼ ਆਦਮੀ ਦੀ।
ਉਸ ਦਰਵੇਸ਼ ਆਦਮੀ ਨੂੰ ਬਦਨਾਮ ਕੀਤਾ। ਇਹੀ ਲੱਖਾ ਸਿਧਾਣਾ ਅੰਦਰ ਖਾਤੇ ਸਮਝੌਤਾ ਕਰਕੇ ਕਾਮਰੇਡਾਂ ਦੇ ਨਾਲ ਤੇ ਕਾਮਰੇਡਾਂ ਦੇ ਵਿੱਚ ਫੇਰ ਜਾ ਕੇ ਰਲ ਗਿਆ। ਇੱਕ ਗੱਲ ਮੇਰੀ ਨੋਟ ਕਰ ਲਓ, ਹੋ ਸਕਦਾ ਬਹੁਤ ਬੰਦਿਆਂ ਨੂੰ ਬੁਰੀ ਲੱਗੇ ਇਹ, ਜੇ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ, ਜੇ ਕੁਝ ਪੰਜਾਬ ਦਾ ਹੋ ਸਕਦਾ, ਉਹ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਹੋ ਸਕਦਾ, ਕਿਸੇ ਲਾਲ ਲੀਰ ਦੇ ਝੰਡੇ ਥੱਲੇ ਕੁਝ ਨਹੀਂ ਹੋ ਸਕਦਾ ਪੰਜਾਬ ਦਾ। ਮੈਂ ਮੈਥੋਂ ਤੁਸੀਂ ਲਿਖ ਕੇ ਲੈ ਲਓ ਇਹ ਗੱਲ, ਜਾਂ ਤੁਸੀਂ ਕਰਕੇ ਦਿਖਾ ਦਿਓ। ਮੈਨੂੰ ਗੁੱਸਾ ਕਿਉਂ ਆਇਆ? ਗੁੱਸਾ ਮੈਨੂੰ ਇਹ ਆਇਆ, ਕੱਲ ਸਟੇਜ ਤੇ ਮੈਂ ਉਹਨਾਂ ਦੀ ਸਾਰਿਆਂ ਦੀਆਂ ਸਪੀਚਾਂ ਸੁਣੀਆਂ ਜੋ ਵੀ ਉੱਥੇ ਬੋਲ ਰਹੇ ਸੀ। ਉਹਦੇ ਵਿੱਚ ਅੰਮ੍ਰਿਤਪਾਲ ਦਾ ਨਾਂ ਆਇਆ ਤਾਂ ਇਹਨਾਂ ਨੂੰ ਇੰਨੀਆਂ ਮਿਰਚਾਂ ਲੱਗੀਆਂ ਉੱਥੇ, ਲਾਲ ਲੀਰਾਂ ਜਿਹੜੀਆਂ ਆਸੇ-ਪਾਸੇ ਬੈਠੀਆਂ ਸੀਗੀਆਂ, ਜਿਨ੍ਹਾਂ ਦਾ ਕੰਮ ਹੀ ਇਹ ਆ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਗੁੰਮਰਾਹ ਕਰਕੇ ਇਹ ਸਾਲੇ ਬੀੜੀਆਂ ਪੀਣੇ, ਇਹਨਾਂ ਨੇ ਪੈਸੇ ਇਕੱਠੇ ਕਰਨੇ, ਪੈਸੇ ਆਪਣੀਆਂ ਜੇਬਾਂ ਭਰਨੀਆਂ ਤੇ ਲੋਕਾਂ ਨੂੰ ਗੁੰਮਰਾਹ ਕਰ ਦੇਣਾ। ਜੋ ਇਹ ਸਰੇਆਮ ਤੁਹਾਨੂੰ, ਤੁਸੀਂ ਮੰਨੋ ਨਾ ਮੰਨੋ, ਤੁਸੀਂ ਇਸ ਗੱਲ ਨੂੰ ਐਕਸੈਪਟ ਕਰੋ ਨਾ ਕਰੋ, ਲੇਕਿਨ ਇੱਕ ਸੌ ਇੱਕ ਪਰਸੈਂਟ ਕੀ ਮੈਂ ਹਜ਼ਾਰ ਪਰਸੈਂਟ ਕਰਾਂ ਕਿ ਤੁਹਾਨੂੰ ਗੁੰਮਰਾਹ ਕਰਕੇ ਆਏ ਆ ਦਿੱਲੀ ਮੋਰਚੇ 'ਚ। ਇਹ ਤੇਰਾਂ ਮਹੀਨੇ ਬੈਠੇ ਰਹੇ ਸੀ ਉੱਥੇ, ਤੇਰਾਂ ਦਿਨ ਹੋਰ ਬੈਠ ਜਾਂਦੇ, ਉੱਥੋਂ ਲਿਖਤੀ ਸਮਝੌਤਾ ਸਾਰਾ ਕੁਝ ਕਰਕੇ ਮੁੜਦੇ। ਹੁਣ ਇਹਨਾਂ ਨੂੰ ਦੁਬਾਰਾ ਉੱਥੇ ਭੌਂਕਣ ਜਾਣਾ ਨਾ ਪੈਂਦਾ। ਹੁਣ ਦੇਖਦੇ ਇਹਨਾਂ ਨਾਲ ਕਿੰਨੀ ਕੁ ਜਨਤਾ ਤੁਰਦੀ ਹੈ ਔਰ ਕਿੰਨੇ ਕੇ ਅਸੀਂ ਬਾਹਰਲੇ ਇਹਨਾਂ ਨੂੰ ਨੋਟ ਭੇਜਦੇ ਹਾਂ, ਪਤਾ ਲੱਗੂ ਜਾਓ ਉੱਥੇ। ਪਹਿਲੀ ਗੱਲ ਤਾਂ ਇਹ ਜਾਂਦੇ ਹੀ ਨਹੀਂ, ਇਹਨਾਂ ਨੂੰ ਲੈ ਕੇ ਜਾਣ ਵਾਲਾ ਹੀ ਦੀਪ ਸਿੱਧੂ ਸੀ। ਸਭ ਤੋਂ ਪਹਿਲਾਂ ਸ਼ੰਭੂ ਮੋਰਚੇ ਤੋਂ ਦੀਪ ਸਿੱਧੂ ਹੁਣੀ ਤੁਰਿਆ ਤਾਂ ਇਹ ਦਿੱਲੀ ਪਹੁੰਚੇ ਨੇ। ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਇਸ ਚੀਜ਼ ਦਾ। ਹੁਣ ਜਿਹੜਾ ਕੱਲ ਸਟੇਜ ਤੇ ਹੋਇਆ ਤੇ ਉੱਥੇ ਉਹ ਬੋਲਣ ਲੱਗਿਆ ਆਪਣਾ ਬਲਦੇਵ ਸਿਰਸਾ, ਅੰਮ੍ਰਿਤਪਾਲ ਦਾ ਨਾਂ ਆਇਆ ਤਾਂ ਲਾਲ ਲੀਰਾਂ ਨੂੰ ਉਸੇ ਟਾਈਮ ਅੱਗ ਲੱਗ ਗਈ। ਉਹ ਦੀ ਸੁਖ ਜਗਰਾਉਂ ਨੂੰ ਕਹਿੰਦੇ ਵੀ ਨਾਂ ਨਹੀਂ ਲੈਣਾ ਕਿਸੇ ਦਾ। ਦੱਸੋ, ਜਿਹੜੇ ਬੰਦਿਆਂ ਦਾ ਸਾਥ ਦੇਣਾ ਬਣਦਾ ਹੈ, ਜਿਹੜੇ ਬੰਦੇ ਤੁਹਾਡਾ ਕੁਝ ਸਵਾਰ ਸਕਦੇ ਨੇ, ਜਿਹੜੇ ਬੰਦੇ ਪੰਜਾਬ ਦਾ ਕੁਝ ਸਵਾਰ ਸਕਦੇ ਨੇ, ਜਿਹੜੇ ਬੰਦੇ ਕੌਮ ਦਾ ਕੁਝ ਸਵਾਰ ਸਕਦੇ ਨੇ, ਉਹਨਾਂ ਦਾ ਸਾਥ ਨਹੀਂ ਅਸੀਂ ਦੇਣਾ ਨਾ। ਦੀਪ ਸਿੱਧੂ ਨੂੰ ਅਸੀਂ ਜਦ ਤੱਕ ਉਹ ਦੁਨੀਆ ਤੋਂ ਹੀ ਉੱਠ ਗਿਆ ਉਹਨੂੰ ਗਦਾਰ ਕਹਿੰਦੇ ਰਹੇ। ਅੱਜ ਅਸੀਂ ਸਾਰੇ ਰੋਂਦੇ ਹਾਂ, ਚਾਹੇ ਕੋਈ ਵਿਰੋਧੀ ਸੀ, ਚਾਹੇ ਕੋਈ ਉਹਨੂੰ ਗਦਾਰ ਕਹਿਣ ਵਾਲਾ ਸੀ, ਚਾਹੇ ਕੋਈ ਜਿੱਡਾ ਮਰਜ਼ੀ ਬੇਵਕੂਫ ਤੋਂ ਬੇਵਕੂਫ ਬੰਦਾ ਸੀ, ਅੱਜ ਹੁਣ ਹਰ ਬੰਦਾ ਉਹੀ ਸਾਲੀਆਂ ਲਾਲ ਲੀਰਾਂ ਕਹਿੰਦੀਆਂ ਨੇ ਕਿ ਦੀਪ ਸਿੱਧੂ ਸਹੀ ਸੀ। ਉਦੋਂ ਉਸ ਭਣੋਈਏ ਦੀ ਗੱਲ ਨਹੀਂ ਸੁਣੀ।
ਦੂਸਰੀ ਗੱਲ, ਭਾਈ ਹਵਾਰਾ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਆਏ ਸੀ ਸਟੇਜ ਤੋਂ, ਕਿਸੇ ਸਾਲੇ ਲਾਲ ਲੀਰ ਨੇ ਜਾਂ ਕਿਸੇ ਲੱਖੇ ਸਿਧਾਣੇ ਨੇ ਜਾਂ ਕਿਸੇ ਹੋਰ ਕਿਸੇ ਵੀ ਬੰਦੇ ਨੇ ਉਸ ਬੰਦੇ ਦਾ ਸਨਮਾਨ ਹੀ ਨਹੀਂ ਕੀਤਾ ਸਟੇਜ ਤੋਂ। ਹੁਣ ਯੋਧਾ ਤੁਸੀਂ ਕਿਹਨੂੰ ਕਹੋਗੇ? ਲੱਖੇ ਨੂੰ ਕਹੋਗੇ ਯੋਧਾ? ਮੈਂ ਹਿੱਕ ਠੋਕ ਕੇ ਯੋਧਾ ਕਹਿਣਾ ਉਹ ਮੁੰਡੇ ਨੂੰ, ਉਹ ਸਿੱਧਾ ਸਾਦਾ ਗੁਰੂ ਦਾ ਸਿੱਖ ਆ ਉਹ ਬੰਦਾ, ਝੋਟਾ ਜਿਹਨੂੰ ਕਹਿੰਦੇ ਆ ਮਾਨਸਾ ਵਾਲਾ। ਉਸ ਬੰਦੇ ਨੇ ਆਪਣੇ ਕੋਲੋਂ ਸਰੋਪਾ ਆਪਣੇ ਗਲ ਚੋਂ ਲਾਹ ਕੇ ਉਹਦੇ ਬਾਪ ਦੇ ਸਰੋਪਾ ਗਲ ਦੇ ਵਿੱਚ ਪਾਇਆ ਔਰ ਉਹਨੇ ਸਟੇਜ ਤੋਂ ਬੋਲਿਆ ਕਿ ਤੁਸੀਂ ਜਿਹੜੇ ਬੰਦੇ ਦਾ ਸਨਮਾਨ ਕਰਨਾ ਉਹਦਾ ਤੁਸੀਂ ਸਨਮਾਨ ਨਹੀਂ ਕਰ ਰਹੇ, ਜਿਨ੍ਹਾਂ ਦੇ ਮੁੰਡੇ ਚਾਲੀ ਚਾਲੀ ਸਾਲ ਤੋਂ ਅੰਦਰ ਬੈਠੇ ਨੇ। ਇਹ ਕਿਵੇਂ ਕਰ ਦੇਣਗੇ ਸਨਮਾਨ? ਜੇ ਤਾਂ ਕੋਈ ਲਾਲ ਲੀਰ ਹੁੰਦਾ ਫਿਰ ਤਾਂ ਉਹਦਾ ਸਰੋਪਾ ਨੂੰ ਪਾਉਂਦੇ ਇਹ, ਫਿਰ ਤਾਂ ਉਹਦਾ ਸਨਮਾਨ ਇਹ ਕਰਦੇ। ਇਹ ਕਿਵੇਂ ਕਰ ਦੇਣਗੇ? ਕਿਸੇ ਸਾਲੇ ਨੇ ਦੀਪ ਸਿੱਧੂ ਦਾ ਨਾਂ ਨਹੀਂ ਲਿਆ ਕੱਲੇ ਉਸ ਝੋਟੇ ਤੋਂ ਬਗੈਰ। ਅੱਜ ਮੈਂ ਲੱਖੇ ਸਿਧਾਣੇ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ, ਦੀਪ ਸਿੱਧੂ ਦਾ ਵੀ ਛੱਡ ਦੇ, ਚੱਲ ਤੂੰ ਪਾਸੇ ਕਰ ਦੇ, ਉਹ ਟਾਈਮ ਲੰਘ ਗਿਆ। ਜਿਹੜੇ ਇਕੱਠ ਤੂੰ ਅੱਜ ਕਰਦਾ ਫਿਰਦਾ ਜਾਂ ਤੇਰੇ ਤੇ ਜਿਹੜਾ ਪਰਚਾ ਹੋ ਗਿਆ ਸੀ ਉਹਦੇ ਪਰਚਾ ਕਰਕੇ ਤੂੰ ਮਹਾਰਾਜ ਇਕੱਠ ਕਰਦਾ ਫਿਰਦਾ, ਤੇ ਤੇਰੀ ਤੇਰਾ ਕੀ ਖਿਆਲ ਹੈ ਜਾਂ ਲੋਕਾਂ ਲੋਕ ਜਿਹੜੇ ਤੁਸੀਂ ਸੁਣਦੇ ਹੋ ਯੋਧਿਓ, ਤੁਹਾਡਾ ਕੀ ਖਿਆਲ ਹੈ ਜੇ ਇਹ ਇੱਕ ਕਾਲ ਦੇ ਦਿੰਦੇ, ਇਕੱਠ ਕਰ ਲੈਂਦੇ, ਅੰਮ੍ਰਿਤਪਾਲ ਤੇ ਐਨਐਸਏ ਲੱਗ ਜਾਂਦੀ? ਵੱਧ ਤੋਂ ਵੱਧ ਉਹਨੂੰ ਇੱਥੇ ਫੜ ਲੈਂਦੇ, ਤਿੰਨ ਸੌ ਸੱਤ ਵਾਲਾ ਪਰਚਾ ਪਾ ਲੈਂਦੇ, ਉਹਨੂੰ ਪੁਲਿਸ ਸਟੇਸ਼ਨ ਇੱਥੇ ਫੜ ਕੇ ਲੈ ਜਾਂਦੇ, ਵੱਧ ਤੋਂ ਵੱਧ ਇੰਨਾ ਕਰ ਸਕਦੇ ਸੀ ਉਹ, ਕੁਛ ਨਹੀਂ ਸੀ ਕੋਈ ਕਰ ਸਕਦਾ। ਉਦੋਂ ਕਿੱਥੇ ਗਏ ਸੀ ਤੁਸੀਂ? ਉਦੋਂ ਤੁਸੀਂ ਇਕੱਠ ਕਿਉਂ ਨਾ ਕੀਤਾ? ਅੰਮ੍ਰਿਤਪਾਲ ਵਾਰੀਆਂ ਆਹ ਲੋਕ ਕਿਹੜਾ ਆਉਂਦੇ ਨਾ? ਲੋਕ ਨਹੀਂ ਮਾੜੇ, ਤੁਸੀਂ ਨਹੀਂ ਮਾੜੇ, ਜਿਹੜੇ ਦੇਖਦੇ ਹੋ ਤੁਸੀਂ ਵੀ ਜਨਤਾ 'ਚ ਹੀ ਆਉਂਦੇ ਹੋ, ਤੁਸੀਂ ਨਹੀਂ ਮਾੜੇ, ਜਨਤਾ ਨਹੀਂ ਮਾੜੀ, ਇਹ ਸਾਲੇ ਸਿਆਸਤੀ ਲੋਕ ਮਾੜੇ ਨੇ। ਇੱਕ ਗੱਲ ਤੁਸੀਂ ਨੋਟ ਕੀਤੀ ਹੋਣੀ ਆ, ਕੱਲ ਜਦੋਂ ਸਟੇਜ ਤੋਂ ਅੰਮ੍ਰਿਤਪਾਲ ਦਾ ਨਾਮ ਤੇ ਦੀਪ ਸਿੱਧੂ ਦਾ ਨਾਮ ਜਦੋਂ ਮਾਨਸਾ ਵਾਲੇ ਮੁੰਡੇ ਨੇ ਬੋਲਿਆ ਤਾਂ ਸੰਗਤ ਦੇ ਵਿੱਚੋਂ ਜਕਾਰਿਆਂ ਦੀ ਲਾਈਨ ਲੱਗੀ, ਜਕਾਰੇ ਤੇ ਜਕਾਰੇ ਬੋਲੇ ਦੀਪ ਦੇ ਨਾਂ ਨੂੰ ਜਦੋਂ ਉਹ ਝੋਟਾ ਮਾਨਸਾ ਵਾਲਾ ਬੋਲਿਆ। ਉੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਨਤਾ ਨਹੀਂ ਮਾੜੀ, ਇਹ ਸਾਲੇ ਜਿਹੜੇ ਸਿਆਸਤਾਂ ਕਰਦੇ ਨੇ ਇਹ ਮਾੜੇ ਨੇ, ਵਿੱਚੇ ਹੀ ਲੱਖਾ ਸਿਧਾਣਾ ਚਾਹੇ ਕੋਈ ਵੀ ਆ।
ਪੰਜਾਬ ਦਾ ਕੋਈ ਵੀ ਪੁੱਤ ਹੈ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਲੱਖਾ ਸਿਧਾਣਾ, ਚਾਹੇ ਉਹ ਕੋਈ ਹੋਰ ਹੈ, ਜੇ ਕੋਈ ਜੇਲ੍ਹ ਜਾਂਦਾ ਜਾਂ ਕਿਸੇ ਨਾਲ ਨਜਾਇਜ਼ ਹੁੰਦੀ ਆ, ਸਾਨੂੰ ਦਿਲੋਂ ਦੁੱਖ ਹੈ। ਨਹੀਂ ਹੋਣਾ ਚਾਹੀਦਾ, ਨਜਾਇਜ਼ ਹੋ ਰਹੀ ਆ, ਸ਼ਰੇਆਮ ਨਜਾਇਜ਼ ਹੋ ਰਹੀ ਆ, ਇਹ ਗੱਲ ਅਸੀਂ ਹਿੱਕ ਠੋਕ ਕੇ ਕਹਿੰਦੇ ਆ। ਪਰ ਜਿਹੜੀ ਗੱਲ ਤੇ ਤੁਹਾਡਾ ਖੜਨਾ ਬਣਦਾ, ਉਦੋਂ ਤੁਸੀਂ ਪੂਛਾਂ ਚੱਡਿਆਂ 'ਚ ਲੈ ਕੇ ਕਿਉਂ ਨਾ? ਅਸੀਂ ਤੁਹਾਨੂੰ ਸਰਕਾਰੀ ਦਲਾਲ ਨਾ ਕਹੀਏ ਤਾਂ ਹੋਰ ਕੀ ਕਹੀਏ? ਤੁਸੀਂ ਸਿਆਸਤ ਕਰਦੇ ਹੋ, ਤੁਸੀਂ ਦਲਾਲੀਆਂ ਕਰਦੇ ਹੋ ਗੌਰਮੈਂਟ ਦੀਆਂ, ਸਰਕਾਰਾਂ ਦੀਆਂ, ਦਿੱਲੀ ਦਰਬਾਰ ਦੀਆਂ, ਪੰਜਾਬ ਦਰਬਾਰ ਦੀਆਂ, ਤੁਸੀਂ ਦਲਾਲੀਆਂ ਕਰਦੇ ਹੋ, ਜਿੰਨੇ ਵੀ ਆ ਲੱਖੇ ਲੁੱਖੇ ਸਿਧਾਣੇ ਤੁਰੇ ਫਿਰਦੇ ਨੇ। ਅਗਰ ਤੁਸੀਂ ਦਲਾਲੀਆਂ ਨਾ ਕਰਦੇ ਹੁੰਦੇ ਤਾਂ ਜਿੱਦੇ ਅੰਮ੍ਰਿਤਪਾਲ ਦੇ ਉੱਤੇ, ਅੰਮ੍ਰਿਤਪਾਲ ਨੂੰ ਕਿਹੜਾ ਉਹਨਾਂ ਨੇ ਉਦਾਂ ਹੀ ਫੜ ਲਿਆ ਸੀ? ਚਲੋ ਅਸੀਂ ਮੰਨ ਲੈਣੇ ਆ ਵੀ ਤੁਹਾਨੂੰ ਪਤਾ ਨਹੀਂ ਲੱਗਿਆ, ਇਹ ਗੱਲ ਅਸੀਂ ਮੰਨ ਲੈਨੇ ਆ ਵੀ ਤੁਹਾਨੂੰ ਪਤਾ ਨਹੀਂ ਲੱਗਿਆ। ਉਹ ਤਾਂ ਕਿੰਨਾ ਦੇਰ ਰੂਪੋਸ਼ ਹੋ ਕੇ ਤੁਰਿਆ ਫਿਰਦਾ ਰਿਹਾ, ਅੰਮ੍ਰਿਤਪਾਲ ਤਾਂ ਲੁੱਕ ਕੇ ਤੁਰਿਆ ਫਿਰਦਾ ਰਿਹਾ, ਫਰਵਰੀ ਤੋਂ ਲੁੱਕ ਕੇ ਤੁਰਿਆ ਫਿਰਦਾ ਸੀ ਉਹ। ਮਾਰਚ ਦੇ ਵਿੱਚ ਜਾ ਕੇ ਉਹਦੀ ਉਹਦੀ ਗ੍ਰਿਫਤਾਰੀ ਹੋਈ ਆ ਜਾਂ ਉਹ ਪੇਸ਼ ਹੋਇਆ। ਉਦੋਂ ਤੁਸੀਂ ਕਿੱਥੇ ਗਏ ਸੀ? ਹੁਣ ਤੂੰ ਹਰ ਜਗ੍ਹਾ ਤੇ ਲੱਖਿਆ, ਹਰ ਸਟੇਜ ਤੇ ਤੂੰ ਇਹ ਗੱਲ ਕਹਿਣਾ, ਸਾਡੇ ਮੁੰਡੇ ਚੱਕ ਕੇ ਡਿਬਰੂਗੜ੍ਹ ਸਿੱਟ ਤੇ, ਸਾਡੇ ਮੁੰਡੇ ਚੱਕ ਕੇ ਇਹ ਕਰਤੇ ਹੈ। ਉਦੋਂ ਤੂੰ ਕਿੱਥੇ ਗਿਆ ਸੀ ਵੱਡਾ ਸੂਰਮਾ? ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਉਹ ਰੂਪੋਸ਼ ਆ, ਉਹਨੂੰ ਪੁਲਿਸ ਉਹਦੇ ਪਿੱਛੇ ਲੱਗੀ ਵੀ ਆ, ਉਹਨੂੰ ਕਾਲ ਦਿੰਦਾ ਕਿ ਆ ਅੰਮ੍ਰਿਤਪਾਲ ਮੇਰੇ ਘਰੇ ਆ, ਆਪਾਂ ਇਕੱਠ ਰੱਖਦੇ ਆ, ਪੰਜਾਬ ਦੀ ਜਨਤਾ ਨੂੰ ਇੱਕ ਹੋਕਾ ਦਿੰਦਾ ਤਾਂ ਸਾਰਾ ਪੰਜਾਬ ਇਕੱਠਾ ਹੋ ਜਾਂਦਾ ਅੰਮ੍ਰਿਤਪਾਲ ਦੇ ਪਿੱਛੇ। ਕਿਸੇ ਸਾਲੇ ਦੀ ਜੁਰਤ ਨਹੀਂ ਸੀ ਉਹਨੂੰ ਫੜਨ ਦੀ, ਚਾਹੇ ਉਹ ਪੰਜਾਬ ਗਵਰਨਮੈਂਟ ਹੁੰਦੀ, ਚਾਹੇ ਉਹ ਸੈਂਟਰ ਗਵਰਨਮੈਂਟ ਹੁੰਦੀ। ਅਗਰ ਜੇ ਤੁਹਾਡੇ ਮੇਰੇ ਮੂੰਹ ਚੋਂ ਹੋਰ ਕੁਝ ਨਿਕਲਦਾ, ਦਮ ਹੁੰਦਾ ਤਾਂ। ਲੇਕਿਨ ਨਹੀਂ, ਤੁਸੀਂ ਸਿਆਸਤ ਚਮਕਾਉਣੀ ਆ। ਲੱਖਿਆ ਗੱਲ ਸੁਣ, ਜਦੋਂ ਮਾਨਸਾ ਇਕੱਠ ਹੋਇਆ ਸੀ ਝੋਟੇ ਦੇ ਹੱਕ 'ਚ, ਤਾਂ ਮੈਂ ਤੈਨੂੰ ਫੋਨ ਕੀਤਾ ਸੀ ਦੂਜੇ ਦਿਨ। ਮੈਂ ਉਹੀ ਰਾਜ ਹਾਂ, ਮੈਂ ਤੈਨੂੰ ਫੋਨ ਕੀਤਾ ਦੂਜੇ ਦਿਨ, ਤੇਰੇ ਨਾਲ ਸਤਿ ਸ੍ਰੀ ਅਕਾਲ ਹੋਈ, ਗੱਲਬਾਤ ਹੋਈ। ਜਿਉਂ ਹੀ ਮੈਂ ਤੇਰੇ ਕੋਲੇ ਇਹ ਗੱਲ ਕੀਤੀ ਕਿ ਤੁਸੀਂ ਸਟੇਜ ਜਦੋਂ ਕਿਤੇ ਇਕੱਠੇ ਹੁੰਦੇ ਹੋ ਆਪ ਸੰਭਾਲੋ, ਤੁਸੀਂ ਲਾਲ ਲੀਰਾਂ ਨੂੰ ਸਟੇਜ ਕਿਉਂ ਸੌਂਪਦੇ ਹੋ? ਪਹਿਲੀ ਗੱਲ ਤੇਰੇ ਨਾਲ ਮੈਂ ਇਹ ਕੀਤੀ, ਉਹ ਤੂੰ ਸੁਣ ਲਈ। ਦੂਸਰੀ ਗੱਲ ਮੈਂ ਤੇਰੇ ਨਾਲ ਇਹ ਕੀਤੀ ਕਿ ਅੰਮ੍ਰਿਤਪਾਲ ਦਾ ਨਾਂ ਲੱਗੇ ਲਏ ਤੋਂ ਉੱਥੇ ਮਿਰਚਾਂ ਕਿਉਂ ਲੱਗੀਆਂ? ਤੂੰ ਉਹ ਗੱਲ ਪੂਰੀ ਨਹੀਂ ਸੁਣੀ ਅੰਮ੍ਰਿਤਪਾਲ ਵਾਲੀ, ਤੂੰ ਫੋਨ ਕੱਟ ਗਿਆ।
ਆਹ ਲੋਕ ਨੇ ਸਿੰਘੋ ਇਹ। ਮੈਂ ਇਹਨੂੰ ਲੱਖੇ ਨੂੰ ਫੋਨ ਕੀਤਾ ਦੂਜੇ ਦਿਨ, ਜਿੱਦੇ ਉੱਥੇ ਮਾਨਸਾ ਅੰਮ੍ਰਿਤਪਾਲ ਦਾ ਨੌ ਏਕੜ ਤੋਂ ਦੋ ਟਕੇ ਦਾ ਸਲਾ ਉਹ ਲਾਲ ਲੀਰ, ਜਿਹਦੇ ਮਗਰ ਮੈਂ ਸ਼ਰਤ ਲਾ ਕੇ ਕਹਿਣਾ, ਸ਼ਰਤ ਲਾ ਕੇ ਇੱਕ ਲੱਖ ਰੁਪਈਆ ਦਊਂਗਾ, ਮੈਨੂੰ ਦਸ ਹਜ਼ਾਰ ਬੰਦਾ ਇਕੱਠਾ ਕਰਕੇ ਦਿਖਾ ਦੇਵੇ ਉਹ ਲਾਲ ਲੀਰ। ਜਿਹੜੇ ਬੰਦੇ ਨਾਲ ਦਸ ਬੰਦੇ ਨਹੀਂ ਤੁਰਦੇ, ਉਸ ਬੰਦੇ ਦੇ ਤੁਸੀਂ ਸਟੇਜ ਉਹਨੂੰ ਸੰਭਾਲ ਕੇ ਤੇ ਉਹ ਕਹਿੰਦਾ ਦੋ ਟਕੇ ਦਾ ਸਲਾ ਲਾਲ ਲੀਰ, ਕਹਿੰਦਾ ਅੰਮ੍ਰਿਤਪਾਲ ਦਾ ਨਾਂ ਲੈ ਤੋਂ ਨਾ ਜੀ ਇਹਦਾ ਨਾਂ ਨਹੀਂ ਲੈਣਾ ਸਟੇਜ ਤੇ। ਜਦ ਮੈਂ ਲੱਖਿਆ ਤੈਨੂੰ ਫੋਨ ਕੀਤਾ, ਤੂੰ ਅੰਮ੍ਰਿਤਪਾਲ ਦਾ ਨਾਂ ਸੁਣਨ ਸਾਰ ਫੋਨ ਕੱਟ ਗਿਆ। ਹੁਣ ਲੋਕਾਂ ਨੂੰ ਦਿਖਾਉਣ ਵਾਸਤੇ ਤੂੰ ਹਰ ਸਟੇਜ ਤੇ ਚੌੜਾ ਹੋ ਕੇ ਕਹੀ ਜਾਂਦਾ ਸਾਡੇ ਮੁੰਡੇ ਡਿਬਰੂਗੜ੍ਹ ਚੱਕ ਕੇ ਮਾਰੇ। ਕਿਹੜੇ ਮੂੰਹ ਨਾਲ ਕਹਿਣਾ ਓਏ ਤੂੰ ਵੱਡਾ ਸੂਰਮਾ? ਲੱਖ ਦੀ ਲਾਹਨਤ ਨਹੀਂ ਫਿਰ ਤੁਹਾਡੇ ਤੇ। ਤੇਰੇ ਔਰ ਭਗਵੰਤ ਦੇ ਵਿੱਚ ਲੋਕਾਂ ਨੂੰ ਗਲਤ ਫਹਿਮੀਆਂ, ਕੋਈ ਫਰਕ ਨਹੀਂ ਹੈ ਕਿਸੇ ਦੇ ਵਿੱਚ। ਜੇ ਮੈਂ ਲਲਕਾਰ ਕੇ ਇਹ ਗੱਲ ਕਹਿਣਾ, ਜੇ ਇਹਨਾਂ ਨੇ ਦੀਪ ਸਿੱਧੂ ਦਾ ਸਾਥ ਦਿੱਤਾ ਹੁੰਦਾ ਉਸ ਟਾਈਮ, ਉਹ ਇੱਕ ਪਤਾ ਨਹੀਂ ਕੀ ਹਸਤੀ ਸੀ ਉਹ, ਕੀ ਚੀਜ਼ ਸੀ, ਕਿਹੜੀ ਰੂਹ ਉਹਦੇ ਵਿੱਚ ਪਾ ਕੇ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਭੇਜੀ ਸੀ। ਉਹ ਬੰਦਾ ਸਟੇਜ ਤੇ ਚੜ੍ਹਦਾ ਸੀ ਤਾਂ ਲੋਕ ਉਹਦੇ ਹੀ ਹੋ ਜਾਂਦੇ ਸੀ, ਜਿੱਥੋਂ ਦੀ ਲੰਘਦਾ ਸੀ ਉਹਦੇ ਹੀ ਹੋ ਜਾਂਦੇ ਸੀ। ਔਰ ਉਹ ਬੰਦਾ ਸਰੇਆਮ ਲਲਕਾਰ ਕੇ ਕਹਿੰਦਾ ਸੀ ਕਿ ਮੈਂ ਪੋਲੀਟੀਕਲ ਬੰਦਾ ਨਹੀਂ ਹੈਗਾ, ਮੈਂ ਇਸ ਪਾਸੇ ਤੁਰਨ ਵਾਲਾ ਬੰਦਾ ਨਹੀਂ ਹੈਗਾ, ਮੈਂ ਨਹੀਂ ਆਉਣਾ ਸਿਆਸਤ ਦੇ ਵਿੱਚ। ਪਰ ਤੁਸੀਂ ਉਹਦੀ ਇੱਕ ਨਹੀਂ ਸੁਣੀ। ਜੇ ਉਹਦੀ ਇੱਕ ਵੀ ਤੁਸੀਂ ਸੁਣੀ ਹੁੰਦੀ ਨਾ, ਅੱਜ ਆਹ ਭਗਵੰਤ ਹੁਣੀ ਉੱਥੇ ਸਟੇਜ ਤੇ ਨਾ ਬੈਠੇ ਹੁੰਦੇ। ਜਿਹੜੀ ਸਟੇਜ ਤੇ ਅੱਜ ਭਗਵੰਤ ਹੁਣੀ ਬੈਠੇ ਆ ਨਾ, ਹੋ ਸਕਦਾ ਲੱਖਿਆ ਤੂੰ ਬੈਠਾ ਹੁੰਦਾ ਇਸ ਸਟੇਜ ਤੇ, ਜੇ ਤੂੰ ਦੀਪ ਦਾ ਸਾਥ ਉਸ ਟਾਈਮ ਦਿੱਤਾ ਹੁੰਦਾ। ਪਰ ਨਹੀਂ, ਹੁਣ ਵੀ ਸੁਧਰ ਜੋ, ਹੁਣ ਵੀ ਸੁਧਰ ਜੋ। ਜੇ ਪੰਜਾਬ ਦਾ ਕੁਝ ਭਲਾ ਹੋਣਾ, ਅਗਰ ਪੰਜਾਬ ਦਾ ਕੁਝ ਸਵਰਨਾ, ਤਾਂ ਉਹ ਕੇਸਰੀ ਨਿਸ਼ਾਨ ਸਾਹਿਬ ਥੱਲੇ ਸਵਰਨਾ, ਲਾਲ ਲੀਰ ਥੱਲੇ ਨਹੀਂ ਸਵਰਨਾ। ਇਹ ਮੇਰੇ ਤੋਂ ਲਿਖ ਕੇ ਲੈ ਲਓ। ਔਰ ਜਿਹੜੀਆਂ ਜਿਹੜੇ ਆਹ ਮਾਲੀ ਹੁਣੀ, ਆਹ ਮਾਲੀ ਕਾਮਰੇਡ, ਸਾਡੀਆਂ ਵੱਡੀਆਂ ਵੱਡੀਆਂ ਜਥੇਬੰਦੀਆਂ ਉਹਨੂੰ ਸਟੇਜ ਤੇ ਟਾਈਮ ਦੇਈ ਜਾਂਦੀਆਂ ਨੇ, ਉਹਨੂੰ ਬੁੱਧੀ ਬੁੱਧੀਜੀਵੀ ਸਮਝੀ ਜਾਂਦੀਆਂ। ਦੱਸੋ, ਕਹਿੰਦੇ ਮਾਲੀ ਜਿੰਨਾ ਬੁੱਧੀਜੀਵੀ ਕੋਈ ਨਹੀਂ। ਮੈਂ ਕਹਿੰਦਾ ਉਹ ਜਿਹਾ ਉਹਦੇ ਜਿੰਨਾ ਫੁੱਦੂ ਬੰਦਾ ਕੋਈ ਨਹੀਂ ਦੁਨੀਆ ਤੇ, ਮਾਲੀ ਵਰਗਾ। ਐਡਾ ਬਦਤਮੀਜ਼ ਆਦਮੀ ਆ ਉਹ, ਐਡਾ ਕਰੈਕਟਰਲੈਸ ਆਦਮੀ ਆ ਉਹ। ਕੱਲ ਉਹ ਇੱਕ ਚੈਨਲ ਜੇ ਤੇ ਗੱਲ ਕਰ ਰਿਹਾ ਸੀ, ਰੱਜਿਆ ਹੋਇਆ ਸ਼ਰਾਬ ਨਾਲ, ਉਹਦੀ ਬੋਲੀ ਸੁਣੀ ਤੁਸੀਂ?
ਉਹ ਜਿਹੜਾ ਚੈਨਲ ਦਾ ਹੋਸਟ ਸੀ, ਕਿ ਉਹਨੂੰ ਉਹਨੂੰ ਸੁਰਤ ਨਹੀਂ ਸੀ ਕਿ ਮਾਲੀ ਬੋਲ ਕਿਵੇਂ ਕਿਵੇਂ ਰਿਹਾ, ਕਿਸ ਹਿਸਾਬ ਨਾਲ ਰਿਹਾ? ਜ਼ਬਾਨ ਉਹਦੀ ਥਥਲਾ ਰਹੀ ਆ ਦੀ ਉਹਦੇ ਤੇ ਦੂਸਰੇ ਦੇ ਨਵਜੋਤ ਸਿੱਧੂ ਦੇ ਘਨੇੜੇ ਚੜਿਆ ਹੋਇਆ ਉਹ। ਦੱਬ ਕੇ ਕਿਰਦਾਰ ਕੁਸ਼ੀ ਕੀਤੀ ਇਹਨਾਂ ਬੰਦਿਆਂ ਨੇ ਦੀਪ ਸਿੱਧੂ ਦੀ, ਅੰਮ੍ਰਿਤਪਾਲ ਦੀ, ਇਹੀ ਮਾਲੀ ਹੁਣੀ ਕਾਮਰੇਡ ਸਾਲੇ। ਤੇ ਇਹ ਇਹ ਜਿਹੇ ਲੋਕਾਂ ਨੂੰ ਤੁਸੀਂ ਸਟੇਜਾਂ ਤੇ ਬੁਲਾਉਂਦੇ ਹੋ, ਇਹੋ ਜਿਹੇ ਲੋਕਾਂ ਨੂੰ ਤੁਸੀਂ ਸਟੇਜਾਂ ਤੋਂ ਟਾਈਮ ਦਿੰਦੇ ਹੋ, ਭਾਲਦੇ ਹੋ ਤੁਸੀਂ ਪੰਜਾਬ ਦਾ ਭਲਾ। ਮੈਨੂੰ ਬੜੇ ਬੰਦੇ, ਮੈਂ ਪਹਿਲਾਂ ਵੀਡੀਓ 'ਚ ਵੀ ਕਿਹਾ ਸੀ, ਪੰਜਾਬ ਪੁਲਿਸ ਦੇ ਮੁੰਡੇ ਜਿਹੜੇ ਨਵੇਂ ਭਰਤੀ ਹੋਏ ਵੇ ਮੁੰਡੇ ਨੇ ਫੋਨ ਕਰਦੇ ਆ ਮੈਨੂੰ। ਤਿੰਨ ਦਿਨ ਪਹਿਲਾਂ ਇੱਕ ਪੰਜਾਬ ਪੁਲਿਸ ਦੇ ਏਐਸਆਈ ਨੇ ਫੋਨ ਕੀਤਾ ਮੈਨੂੰ, ਕਹਿੰਦਾ ਬਾਈ ਜੀ ਤੁਹਾਨੂੰ ਇੱਕ ਗੱਲ ਦੱਸਾਂ, ਇਹ ਸੱਚਾਈ ਆ ਸਿੰਘੋ। ਮੈਂ ਉਹ ਬੰਦੇ ਨੂੰ ਕਿਹਾ ਸੀ, ਮੈਂ ਕਿਹਾ ਮੈਂ ਤੇਰਾ ਨਾਂ ਲੈ ਦਿਆਂ, ਪਰ ਉਹ ਤੁਹਾਨੂੰ ਪਤਾ ਸਰਕਾਰੀ ਨੌਕਰੀ ਦੇ ਵਿੱਚ ਆ, ਨੌਕਰੀ ਮਿਲਦੀ ਕਿੱਥੇ ਆ, ਨੌਕਰੀ ਤਾਂ ਭਈਆਂ ਨੂੰ ਦੇਈ ਜਾਂਦੇ ਆ ਇਹ। ਉਹ ਬੰਦਾ ਕਹਿੰਦਾ ਬਾਈ ਅੱਧੀ ਪੁਲਿਸ ਖੁਸ਼ ਹੁੰਦੀ ਆ, ਅੱਧੀ ਪੁਲਿਸ ਕਚੀਚੀਆਂ ਵੱਟਦੀ ਆ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਖੁਸ਼ ਹੋਣ ਵਾਲੀ ਪੁਲਿਸ ਉਹ ਆ ਜਿਹੜੀ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬੁੱਧੂ ਬਣਾਈ ਜਾਂਦੀ ਆ, ਨਜਾਇਜ਼ ਪਰਚੇ ਪਾਈ ਜਾਂਦੀ ਆ, ਨਜਾਇਜ਼ ਬੰਦੇ ਮਾਰੀ ਜਾਂਦੀ ਆ ਮੁਕਾਬਲੇ ਬਣਾ ਕੇ, ਤੇ ਕਚੀਚੀਆਂ ਅੱਧੀ ਪੁਲਿਸ ਉਹ ਵੱਟੀ ਜਾਂਦੀ ਆ ਜਿਹੜੀ ਸੱਚਾਈ ਦੇ ਰਾਹ ਤੇ ਚੱਲਣਾ ਚਾਹੁੰਦੇ ਨੇ, ਜਿਹੜੇ ਸੱਚ ਦੇ ਰਾਹ ਤੇ ਐਨ ਮਹਾਰਾਜ ਦੇ ਦਿੱਤੇ ਹੋਏ ਹਿਸਾਬ ਨਾਲ ਚੱਲਣਾ ਚਾਹੁੰਦੇ ਨੇ, ਉਹ ਕਚੀਚੀਆਂ ਵੱਟਦੇ ਰਹਿ ਜਾਂਦੇ ਨੇ। ਇਹ ਸੱਚਾਈ ਆ। ਉਹ ਕਹਿੰਦਾ ਅੱਧੀ ਪੁਲਿਸ ਖੁਸ਼ ਹੁੰਦੀ ਆ, ਅੱਧੀ ਪੁਲਿਸ ਰੋਂਦੀ ਆ। ਕਹਿੰਦਾ ਖੁਸ਼ ਉਹ ਹੁੰਦੀ ਆ ਪੁਲਿਸ ਜਿਹੜੇ ਬੁੱਚੜ ਕਿਸਮ ਦੇ ਲੋਕ ਨੇ ਪੁਲਿਸ ਦੇ ਵਿੱਚ, ਉਹ ਕੋਈ ਵੀ ਗਲਤ ਕੰਮ ਕਰਕੇ ਖੁਸ਼ ਹੁੰਦੇ ਨੇ ਔਰ ਸਾਡੇ ਦਿਲ ਮੱਚੇ ਹੁੰਦੇ ਨੇ, ਸਾਨੂੰ ਘਰੇ ਆ ਕੇ ਰੋਟੀ ਨਹੀਂ ਸਵਾਦ ਲੱਗਦੀ, ਅਸੀਂ ਉਸ ਦੇ ਗੁੱਸੇ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਚਪੇੜ ਮਾਰਦੇ ਆ। ਇਹ ਏਐਸਆਈ ਦਾ ਕਹਿਣਾ ਸੀ ਮੈਨੂੰ ਤਿੰਨ ਦਿਨ ਪਹਿਲਾਂ। ਸ਼ਰਮ ਤੁਹਾਨੂੰ ਮਾੜੀ ਮੋਟੀ ਮਾੜੀ ਮੋਟੀ ਕੁਛ ਮੰਨ ਲਓ। ਆਹੀ ਲੱਖਾ ਸਿਧਾਣਾ ਸਿਆਸਤ ਕਰ ਰਿਹਾ ਸਿੰਘੋ, ਇਹ ਤੁਹਾਡੇ ਨਾਲ ਤੁਹਾਨੂੰ ਸਮਝ ਨਹੀਂ ਆ ਰਹੀ। ਅਸੀਂ ਹਰੇਕ ਦੇ ਪਿੱਛੇ ਚੁੱਪ ਠਾ ਦੇ ਤੇਰੇ ਦੀ ਲੈ ਤੇਰੇ ਦੀ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਹੋ ਸਕਦਾ ਬਹੁਤ ਬੰਦਿਆਂ ਨੂੰ ਤੁਹਾਨੂੰ ਇਸ ਗੱਲ ਤੋਂ ਗੁੱਸਾ ਆਵੇ, ਬੁਰਾ ਵੀ ਮੈਨੂੰ ਕਹੋ।
ਜਿਹਨੂੰ ਤੁਸੀਂ ਹੀਰੋ ਸਮਝੀ ਜਾਂਦੇ ਹੋ ਨਾ, ਉਹ ਨਵਜੋਤ ਸਿੰਘ ਸਿੱਧੂ, ਉਹਦੇ ਜਿੰਨਾ ਕਰਪਟ, ਬਦ ਇਖਲਾਕ, ਬੇਈਮਾਨ ਔਰ ਬੇਇੱਜ਼ਤ ਕਰੈਕਟਰ ਪੱਖੋਂ ਵੀ ਮਾੜਾ ਬੰਦਾ ਕੋਈ ਨਹੀਂ ਸਿਆਸਤ ਦੇ ਵਿੱਚ ਜਿੰਨਾ ਉਹ ਆ। ਸਿਆਣੇ ਕਹਿੰਦੇ ਹੁੰਦੇ ਆ ਨਾ, ਦੂਰੋਂ ਫੁੱਲ ਸੁਹਾਵਣੇ ਲੱਗਦੇ ਆ, ਉਹ ਆ ਉਹ ਮਿੱਠਾ ਲੁੱਚਾ ਜਿਹਨੂੰ ਆਪਣੇ punjabi 'ਚ ਕਹਿ ਦਿੰਦੇ ਆ, ਜਿਵੇਂ ਬਾਦਲ ਸੀ। ਉਹਦੀਆਂ ਜੇ ਕਹਾਣੀਆਂ ਤੁਹਾਨੂੰ ਦੱਸਣ ਲੱਗ ਜਾਈਏ, ਤੁਸੀਂ ਹੈਰਾਨ ਹੀ ਹੋ ਜਾਓਗੇ ਕਿ ਇਹ ਆ ਨਵਜੋਤ ਸਿੰਘ ਸਿੱਧੂ, ਅਸਲੀਅਤ ਉਹਦੀ। ਇੱਕੋ ਸਾਲਾ ਦੋ ਪੈਸੇ ਦਾ ਉਹ ਐਨ ਐਨਕਾਂ ਲਾ ਕੇ ਬਹਿ ਜਾਂਦਾ, ਉਹ ਖੋਜੀ ਦੀ ਦਾੜੀ ਵਾਲਾ, ਉਹ ਕੀ ਉਹਦਾ ਨਾਂ, ਪ੍ਰੋਫੈਸਰ ਕਹਿੰਦੇ ਆ ਉਹਨੂੰ, ਪ੍ਰੋਫੈਸਰ ਮਨਜੀਤ ਸਿੰਘ। ਉਹ ਵੀ ਰੋਜ਼ ਕਿਸੇ ਨਾ ਕਿਸੇ ਟੀਵੀ ਤੇ ਆਇਆ ਹੁੰਦਾ। ਸ਼ੰਭੂ ਮੋਰਚੇ ਦੇ ਵਿੱਚ ਲਾਲਾਂ ਚੜਦਾ ਸੀ ਦੀਪ ਸਿੱਧੂ ਦੀਆਂ, ਇੱਕ ਮਿੰਟ ਲਈ ਮੈਨੂੰ ਮੈਕ ਦੇ ਦੇ। ਪਰ ਦੀਪ ਸਿੱਧੂ ਉਹ ਬੰਦਾ ਸੀ ਜਿਹੜਾ ਬੰਦੇ ਦੀ ਅੱਖ ਇੱਕ ਕਿਲੋਮੀਟਰ ਤੋਂ ਪਛਾਣ ਲੈਂਦਾ ਸੀ, ਉਹਨੂੰ ਪਤਾ ਲੱਗ ਗਿਆ ਸੀ ਵੀ ਲਾਲ ਲੀਰਾ ਇਹ। ਜਦੋਂ ਦੀਪ ਸਿੱਧੂ ਨੇ ਲੱਤ ਮਾਰ ਕੇ ਉੱਥੋਂ ਕੱਢਿਆ ਸ਼ੰਭੂ ਮੋਰਚੇ ਚੋਂ, ਉਹਨੂੰ ਆਉਣ ਨਹੀਂ ਦਿੱਤਾ, ਬੋਲਣ ਨਹੀਂ ਦਿੱਤਾ, ਫੇਰ ਜਾ ਕੇ ਦਿੱਲੀ ਕਾਮਰੇਡਾਂ ਨਾਲ ਬਹਿ ਗਿਆ, ਫੇਰ ਦੀਪ ਸਿੱਧੂ ਦੀ ਬਦਖੋਈ ਕਰਨ ਲੱਗ ਗਿਆ ਜਾ ਕੇ। ਇਹੀ ਤੁਹਾਡਾ ਪ੍ਰੋਫੈਸਰ, ਪਤਾ ਨਹੀਂ ਸਾਲਾ ਦਸਵੀਂ ਪਾਸ ਹੋਊਗਾ ਕਿ ਫੇਲ ਹੋਊਗਾ, ਲੋਕ ਕਹੀ ਜਾਂਦੇ ਆ ਪ੍ਰੋਫੈਸਰ ਮਨਜੀਤ ਸਿੰਘ। ਗੁੱਸਾ ਆਉਂਦਾ ਯਾਰ ਇਹੋ ਜਿਹੀਆਂ ਗੱਲਾਂ ਤੇ ਮੈਨੂੰ। ਮੇਰੇ ਕੋਲ ਟਾਈਮ ਨਹੀਂ ਸੀ, ਮੇਰੇ ਕੋਲ ਦਸ ਪੰਦਰਾਂ ਮਿੰਟ ਹੀ ਸੀਗੇ, ਮੈਂ ਸਾਰਾ ਕੰਮ ਵੀ ਕਲੀਅਰ ਕਰਨਾ, ਕਿਉਂਕਿ ਦੋ ਵਜੇ ਜਿਹੜੇ ਬੰਦੇ ਨੇ ਮੈਨੂੰ ਆ ਕੇ ਛੱਡਣਾ, ਮੈਂ ਉਹਨੂੰ ਸਾਰੀਆਂ ਫਾਈਲਾਂ ਫੂਲਾਂ ਉਹਦੇ ਨੂੰ ਰੈਡੀ ਕਰਕੇ ਦੇਣੀਆਂ ਹੁੰਦੀਆਂ। ਪਰ ਮੈਨੂੰ ਗੁੱਸਾ ਇੰਨਾ ਆਇਆ ਉਹ ਸਟੇਜ ਤੋਂ ਗੱਲਾਂ ਸੁਣ ਕੇ। ਹੁਣ ਤੁਸੀਂ ਸੋਚੋ ਕਿ ਕਿੱਧਰ ਨੂੰ ਜਾ ਰਹੇ ਹਾਂ ਅਸੀਂ। ਸਾਨੂੰ ਦੁੱਖ ਹੈ, ਮੈਂ ਦੁਬਾਰਾ ਫੇਰ ਕਹਿਣਾ, ਚਾਹੇ ਉਹ ਲੱਖਾ ਹੋਵੇ, ਚਾਹੇ ਉਹ ਭਾਨਾ ਸਿੱਧੂ ਹੋਵੇ, ਸਾਨੂੰ ਹੰਡਰਡ ਪਰਸੈਂਟ ਦਿਲੋਂ ਕਹਿੰਦੇ ਆ ਦੁੱਖ ਹੈ। ਪੰਜਾਬ ਦਾ ਕੋਈ ਵੀ ਪੁੱਤ ਹੋਵੇ ਜਿਹਦੇ ਨਾਲ ਨਜਾਇਜ਼ ਹੁੰਦੀ ਆ, ਉਹਦੇ ਵਾਸਤੇ ਦੁੱਖ ਹੈ। ਪਰ ਪੰਜਾਬ ਦਾ ਪੁੱਤ ਉਹ ਵੀ ਸੀ ਜਿਹੜਾ ਇੱਕ ਰੱਬੀ ਰੂਹ ਸੀ, ਜਿਹਦਾ ਜਿਹਦਾ ਦਿਲੋਂ ਰਵਾਇਆ ਤੁਸੀਂ ਉਸ ਲੋਕ ਨੂੰ, ਉਸ ਬੰਦੇ ਨੂੰ। ਜਿੰਨਾ ਗੌਰਮੈਂਟ ਨੇ ਰਵਾਇਆ, ਉਸ ਤੋਂ ਵੱਧ ਤੁਸੀਂ ਰਵਾਇਆ ਉਸ ਬੰਦੇ ਨੂੰ। ਤੁਹਾਨੂੰ ਤਾਂ ਰੱਬ ਵੀ ਮਾਫ ਨਹੀਂ ਕਰੇਗਾ। ਤੇ ਦੂਸਰੇ ਪਾਸੇ ਜਿਹੜੇ ਬੰਦੇ, ਇੱਕ ਗੱਲ ਮੈਂ ਜਾਂਦਾ ਜਾਂਦਾ ਤੁਹਾਨੂੰ ਕਹਿੰਦੇ ਆ, ਜਿਹੜੇ ਬੰਦੇ ਆ ਚਾਰ ਟੋਟਰੂ ਉੱਠ ਕੇ ਗੌਰਮੈਂਟ ਦੇ ਤੇ ਚਮਚੇ ਸਾਲੇ ਦਿੱਲੀ ਦੇ ਦੱਲੇ ਉੱਠ ਕੇ ਕਹਿੰਦੇ ਆ ਨਾ, ਕੱਲ ਇਹੀ ਮਨਜੀਤ, ਪ੍ਰੋਫੈਸਰ ਮਨਜੀਤ ਇੱਕ ਟੀਵੀ ਚੈਨਲ ਤੇ, ਮੈਂ ਨਾਂ ਨਹੀਂ ਲੈਣਾ ਉਸ ਚੈਨਲ ਦਾ, ਉਹਦੇ ਤੇ ਕਹਿ ਰਿਹਾ ਸੀ, ਜਿਹੜੀ ਪਰਸੋਂ ਚੌਥੇ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਨਾਲ ਕੋਈ ਉਹ ਛੇੜਛਾੜ ਹੋਈ ਸੀ ਨਾ, ਪੋਵਿੰਗ ਪੋਲ ਬੈਂਕ ਕਿਹੜੇ ਪਿੰਡ ਸੀ ਉਹ, ਤੇ ਉੱਥੇ ਕਹਿ ਰਿਹਾ ਇਹੀ ਮਨਜੀਤ ਸਿੰਘ ਕੱਲ ਇੱਕ ਟੀਵੀ ਚੈਨਲ ਤੇ ਬੋਲ ਰਿਹਾ, ਕਹਿੰਦਾ ਦਸ ਵੀਹ ਬੰਦੇ ਇਹ ਫੋਟੋ ਦੇ ਮਗਰ ਮਗਰ ਜਾਣ ਵਾਲੇ ਨੇ, ਦਸ ਵੀਹ ਬੰਦੇ ਖਾਲਿਸਤਾਨ ਮੰਗਣ ਵਾਲੇ ਨੇ। ਗੱਲ ਸੁਣੋ ਇਹ ਅਨਪੜ੍ਹ ਪ੍ਰੋਫੈਸਰਾ, ਅਨਪੜ੍ਹ ਸਾਲਾ ਦੇਸੀ ਪ੍ਰੋਫੈਸਰ। ਜੇ ਪੰਜ ਨਾ ਵੱਜਦੇ ਜਾਂ ਡਬਲ ਸ਼ਿਫਟ ਕਰ ਦਿੰਦੇ ਉਹ ਨੌ ਤੋਂ ਪੰਜ ਵਜੇ ਤੱਕ ਅੱਠ ਘੰਟੇ, ਕਿਉਂਕਿ ਯੂਐਨ ਚਾਰਟਰ ਦੇ ਹਿਸਾਬ ਨਾਲ, ਯੂਐਨ ਚਾਰਟਰ ਦੇ ਕਾਨੂੰਨ ਦੇ ਹਿਸਾਬ ਨਾਲ ਵੋਟਾਂ ਪੈਂਦੀਆਂ। ਜਿਹੜਾ ਰੈਫਰੈਂਡਮ ਹੋ ਰਿਹਾ ਬਾਹਰ, ਉਹ ਗੋਰੇ ਕਰਵਾਉਂਦੇ ਆ, ਉਹਦੇ ਵਿੱਚ ਕੋਈ punjabi ਨਹੀਂ ਹੁੰਦਾ। ਹਾਂ, ਹੈਲਪ ਵਾਸਤੇ ਦੋ punjabi ਆਸੇ, ਇੱਕ ਇੱਧਰ ਇੱਕ ਇੱਧਰ ਬੈਠਾ, ਤਿੰਨ ਵਿਚਾਲੇ ਜਿਹੜੇ ਵੋਟਾਂ ਲੈ ਰਹੇ ਨੇ ਉਹ ਯੂਐਨ ਕੌਂਸਲ ਦੇ ਮੈਂਬਰ ਨੇ ਗੋਰੇ। ਉਹ ਅੱਠ ਘੰਟੇ ਹੀ ਕਰਦੇ ਆ। ਇੱਕ ਲੱਖ ਪੈਂਤੀ ਹਜ਼ਾਰ ਵੋਟ ਪਈ ਆ ਉੱਥੇ, ਔਰ ਡੇਢ ਲੱਖ ਬੰਦਾ ਵੋਟਾਂ ਤੋਂ ਬਗੈਰ ਉੱਥੋਂ ਮੁੜ ਗਿਆ ਪਾਏ ਤੋਂ। ਤੂੰ ਕਹਿੰਦਾ ਢਾਈ ਬੰਦੇ ਨੇ। ਠੀਕ ਆ ਬਾਈ, ਮੈਨੂੰ ਨਾ ਟਾਈਮ ਮੇਰਾ ਹੋ ਗਿਆ, ਮੈਨੂੰ ਛੱਡਣ ਵਾਲਾ ਬੰਦਾ ਆ ਗਿਆ ਤੇ ਮੈਂ ਇਹਨੂੰ ਹਿਸਾਬ ਕਿਤਾਬ ਦੇਣਾ, ਆ ਗਿਆ ਬੰਦਾ ਦੇਖ ਲਓ। ਤੇ ਇਸ ਕਰਕੇ ਮਾਫੀ ਚਾਹੁੰਦਾ ਜੇ ਕੋਈ ਗਲਤ ਬੋਲ ਗਿਆ ਹੋਵਾਂ, ਗੁੱਸਾ ਬਹੁਤ ਸੀ ਇਹਨਾਂ ਲਾਲ ਲੀਰਾਂ ਤੇ, ਬਹੁਤ ਗੁੱਸਾ ਸੀ। ਫੇਰ ਮਿਲਦੇ ਆ ਕੱਲ ਨੂੰ, ਕੱਲ ਨੂੰ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।